ਨਹੀਂ ਨਹੀਂ, ਧੱਕਾ ਕਿੱਥੇ ਕਰਦੇ ਆਂ ਅਸੀਂ?
ਉਹ ਵੀ ਪੁਰਾਣੇ ਸਰਪੰਚ ਸੀ, ਕਦੇ ਵਧਾਈ ਵਿੱਚ ਨਹੀਂ ਸੀ ਬੋਲੇ। ਉਹ ਤਾਂ ਪੁਰਾਣੇ ਸਰਪੰਚ ਹੁੰਦੇ ਸੀ। ਅੱਜ ਕੱਲ੍ਹ ਸਰਪੰਚ ਪਹਿਲਾਂ ਆ ਕੇ ਖੜ ਜਾਂਦੇ।
ਅਸੀਂ ਪੁਰਾਣੇ ਹੀ ਆਂ, ਅੱਠ ਵਾਰੀ ਇਹ ਸਰਪੰਚ ਬਣਿਆ। ਅੱਠਵੀਂ ਵਾਰ ਸਰਪੰਚ ਬਣਿਆ ਸੀ ਪੁਰਾਣੇ।
ਵਧੀਆ, ਤੁਹਾਡੀ ਬਣਾਈ ਮਹਾਰਾਜ ਨੇ।
ਹਾਂ।
ਬਣਾਉਂਦਾ ਰਵੇ ਸਾਰੀ ਉਮਰ ਏਦਾਂ।
ਆ ਤੈਨੂੰ।
ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋਵਾਲੀ। ਅੱਜ ਤੁਹਾਨੂੰ ਦਿਖਾਉਣੇ ਆ, ਪਿਛਲੇ ਦਿਨੀਂ ਆਪਣੇ ਦੋਸਤ ਜੋ ਬੱਬੂ ਦਾ, ਗੁਰਪ੍ਰੀਤ ਜੈਲਦਾਰ ਦਾ ਵਿਆਹ ਹੋਇਆ ਸੀ, ਨੰਦ ਜੈਲਦਾਰ ਦਾ ਪੋਤਾ ਜੱਸੀ ਪੋਵਾਲੀ ਤੋਂ। ਉਹਨਾਂ ਦੇ ਮਹੰਤ ਨੱਚਣ ਆਏ ਆ। ਜੇ ਆਪਣਾ ਬਲੌਗ ਚੰਗਾ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਚੰਗਾ, ਤੇ ਕਮੈਂਟ ਜ਼ਰੂਰ ਕਰਨੇ।
ਆ ਲੈ ਜਾ। ਹਾਂ, ਵਧਾਈ ਤੋਂ ਵਧੀਆ ਲਿਆ, ਪ੍ਰਧਾਨ ਬਣੀ ਵਿੱਚ ਜਾਂ ਵਿਚੋਲਣ ਨੂੰ।
ਬਹੁਤ ਆ ਜੀ ਇੰਨਾ।
ਨਾ, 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 ਕੁਛ ਨਹੀਂ ਵਿਚੋਲਣ।
ਸਰਪੰਚ ਨੇ ਤਾਂ 250 ਰੁਪਏ ਰੱਖਿਆ।
ਓਹੋ।
ਲੈ, ਐ ਨਾ ਕਰਿਆ ਕਰ ਤੂੰ।
ਆਖੀ ਯਾਰ, ਤੇ ਬੋਲਿਆ ਕਰ, ਵਿਆਹ ਦੀ ਵਧਾਈ ਕਿੰਨੀਆਂ ਲਈਆਂ ਮੁੰਡੇ ਨੇ? ਓਬਾਮਾ ਨਹੀਂ ਲੈ ਕੇ ਗਿਆ ਵਧਾਈ? ਤੇ ਲੋਹੜੀ ਵਾਲੇ ਦਿਨ ਵਧਾਈ ਲਈ ਹੈ। ਹਾਂ, ਲੈ ਦੱਸ। ਆ ਇਹਨੇ ਲੈ ਕੇ ਗਈ ਸਰਪੰਚ 5100 ਰੁਪਏ ਲੱਗੀ। ਤੂੰ ਉੱਥੇ ਸੀ।
ਨਹੀਂ, ਨਹੀਂ, ਐ ਨਾ ਕਰੋ ਤੁਸੀਂ। ਪੰਚਾਇਤ ਦਾ ਤਾਂ 250 ਰੁਪਏ ਹੈ, ਇਹਦਾ ਚੋਰੀਆਂ ਦਿੰਦੇ ਆ।
1100 ਲੈ ਲਈ ਵਧਾਈ ਕੋਈ।
ਹਾਂ, ਐ ਨਾ ਕਰੋ ਤੁਸੀਂ।
ਕੁਛ ਨਹੀਂ ਕਰੋ ਕੁਛ ਨਾ।
ਮਹੰਤ ਆਖੋ, ਮਹੰਤ। ਨਾ, ਨਾ, ਐ ਨਾ, 2100 ਰੁਪਿਆ ਬਹੁਤ ਹੈ ਬਾਈ। ਆ ਦੱਸਿਓ ਬਾਈ, 2100 ਦਾ ਹੱਕ ਹੈ ਇਹਨਾਂ ਦਾ ਕਿ ਵੱਧ ਹੈ? 2100 ਦਾ ਵਾਧੂ ਹੈ।
1600 ਰੁਪਈਆ, 2100 ਕਿੱਥੇ?
ਹੈਂ?
1600 ਹੈ।
1600 ਫਿਰ ਬਹੁਤ ਹੈ।
ਨਾ, ਨਾ, ਵਧਾਈ ਪੂਰੀ ਜਗ੍ਹਾ। ਇਹ ਤਾਂ ਹੀ ਬੋਲ।
ਬਾਈ,
ਚੁੱਪ ਕਰ, ਹੁਣ ਵਧਾਈ ਇਸ ਲੈਣੇ।
ਸਰਪੰਚ ਨੇ ਤਾਂ 250 ਰੁਪਿਆ ਹੀ ਬੰਨ੍ਹਿਆ ਪੰਚਾਇਤ ਨੇ।
ਸਰਪੰਚ ਸਾਡੇ ਵਾਸਤੇ ਬਣਿਆ? ਸਰਪੰਚ ਗਲੀਆਂ ਸਾਫ਼ ਕਰੇ, ਸਰਪੰਚ ਨਾਲੀਆਂ ਸਾਫ਼ ਕਰੇ।
ਸਰਪੰਚ ਤਾਂ ਕਰੀ ਜਾਂਦਾ ਸਾਰਾ ਕੁਝ।
ਵੱਡੇ ਬਾਬੇ ਨੇ ਕਹਿਤਾ।
ਪੱਕੀਆਂ ਬਣਾਵੇ ਗਲੀਆਂ।
ਨਾ, ਸਰਪੰਚ ਦਾ ਕੰਮ ਨਹੀਂ ਗਾ ਇਹ ਵੀ।
ਮਕਾਨ ਬਣਵਾ ਕੇ ਦੇਵੇ, ਸਰਕਾਰ ਪਵਾ ਕੇ ਦੇਵੇ।
ਲੈ।
ਜਿਹੜੇ ਟੁੱਟੇ ਭੱਜੇ ਮਕਾਨਾਂ 'ਚ ਬੈਠੇ, ਉਹ ਮਕਾਨ ਸਰਪੰਚ ਪਵਾ ਕੇ ਦੇਵੇ।
ਹਾਂ।
ਕਰਨੌਲੀਆਂ ਪਵਾ।
ਨਹੀਂ, ਇਹ ਵੀ ਇੱਕ ਸਮਾਜਿਕ ਮੁੱਦਾ ਨਾ।
ਆਪਦਾ ਢਿੱਡ ਭਰੀ ਜਾਵੇ ਸਰਪੰਚ।
ਲੈ, ਐ ਨਾ ਕਰੋ, ਓਏ, ਓਏ, ਬਹੁਤ ਆ, ਬਹੁਤ ਆ, ਬਹੁਤ ਆ ਯਾਰ। ਆਹ ਦੱਸੋ ਬਾਈ, ਧੱਕਾ ਹੀ ਕਰੀ ਜਾਂਦੇ ਆ। 2100 ਰੁਪਿਆ ਹੁਣ ਦੇਤਾ ਇਹਨਾਂ ਨੂੰ।
2100 ਮੰਗਦਾ, ਮੈਂ ਹੁਣ ਕੁਝ ਬੋਲਾਂ ਨਹੀਂ।
ਚੱਲ 2100 ਕਰ ਦਿਓ, 2100 ਕਰ ਦਿਓ, 2100 ਕਰ। ਖੁਸ਼ ਆ ਹੁਣ ਤਾਂ ਤੂੰ? 2100 ਕਰਾ ਦਿੰਨੇ ਆ।
2100 ਨਹੀਂ, 5100 ਲਾਉਂਗੀ ਮੈਂ।
ਨਹੀਂ, ਨਹੀਂ, ਐ ਨਾ ਕਰ ਤੂੰ ਤਾਂ, ਧੱਕਾ ਯਾਰ ਫਿਰ ਇਹ ਤਾਂ। ਇਹ ਧੱਕਾ ਨਹੀਂ 2100। ਇਹ ਧੱਕਾ ਜੀ ਇਹ ਤਾਂ। ਨਾ, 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 ਨਾ।
ਧੱਕਾ ਤੁਸੀਂ ਕਰਦੇ ਹੋ ਸਾਡੇ ਨਾਲ।
ਨਹੀਂ, ਨਹੀਂ, ਧੱਕਾ ਕਿੱਥੇ ਕਰਦੇ ਆਂ ਅਸੀਂ?
ਉਹ ਵੀ ਪੁਰਾਣੇ ਸਰਪੰਚ ਸੀ, ਕਦੇ ਵਧਾਈ ਵਿੱਚ ਨਹੀਂ ਸੀ ਬੋਲੇ। ਉਹ ਤਾਂ ਪੁਰਾਣੇ ਸਰਪੰਚ ਹੁੰਦੇ ਸੀ। ਅੱਜ ਕੱਲ੍ਹ ਸਰਪੰਚ ਪਹਿਲਾਂ ਆ ਕੇ ਖੜ ਜਾਂਦੇ।
ਅਸੀਂ ਪੁਰਾਣੇ ਹੀ ਆਂ, ਅੱਠ ਵਾਰੀ ਇਹ ਸਰਪੰਚ ਬਣਿਆ। ਅੱਠਵੀਂ ਵਾਰ ਸਰਪੰਚ ਬਣਿਆ ਸੀ ਪੁਰਾਣੇ।
ਵਧੀਆ, ਤੁਹਾਡੀ ਬਣਾਈ ਮਹਾਰਾਜ ਨੇ।
ਹਾਂ।
ਬਣਾਉਂਦਾ ਰਵੇ ਸਾਰੀ ਉਮਰ ਏਦਾਂ।
ਆ ਤੈਨੂੰ।
ਨਹੀਂ ਲੈਣੀ।
ਇੱਕ 1100 ਆਹ 250 ਰੁਪਿਆ ਬੰਨੇ, 250 ਤੋਂ 2100 ਦਵਾ ਰਿਹਾ ਮੈਂ।
ਸਾਡੀ ਰੋਟੀ ਦੀ।
ਹਾਂ, ਨਾਲੇ ਮੈਨੂੰ ਆਖਣਗੇ ਵੀ
ਜ਼ਮਾਨੇ ਵਿੱਚ 250 ਰੁਪਏ ਤੇਰਾ ਮੁੰਡਾ ਟੋਫੀਆਂ ਖਾ ਲੈਂਦਾ ਹੋਣਾ ਜ਼ਮਾਨੇ 'ਚ।
ਤੇ ਲੀੜਾ ਕੱਪੜਾ ਹੋ ਗਿਆ, ਉੱਤੋਂ ਵੀ ਤੁਹਾਨੂੰ 2000 ਰੁਪਿਆ ਹੋ ਗਿਆ।
ਓਏ ਓਏ, ਮੈਂ ਮਰ ਗਿਆ, ਲੈ ਗਿਆ 2000।
ਲੈ, ਹੋ ਕਿਉਂ ਨਹੀਂ ਗਿਆ?
ਮੈਂ ਹੁਣੇ ਫੜਾਉਣ ਆ ਗਿਆ ਨੇ 2000।
ਲੈ। ਆ ਸਾਰਿਆਂ ਨੇ 100 100 ਦਿੱਤਾ, ਇੰਨੇ ਜਾਣੇ ਬੈਠੇ ਆ।
ਜੇ 500 ਨਾ ਹੋਵੇ।
ਇੰਨੇ ਜਾਣੇ ਬੈਠੇ ਆ।
600 ਰੁਪਏ।
ਨਹੀਂ ਨਹੀਂ, ਆ ਲੈ ਹੁਣ ਬਹੁਤ ਆ, ਬਹੁਤ ਆ।
2000 ਰੁਪਏ ਨਾ ਲੈਣਾ।
ਨਹੀਂ ਨਹੀਂ, ਉਹ ਮਹੰਤ ਬਹੁਤ ਆ ਯਾਰ, ਹੁਣ ਐ ਨਾ ਕਰੋ, ਬਹੁਤ ਆ ਮਹੰਤ, ਖੁਸ਼ ਹੋ ਕੇ ਐ ਨਾ ਕਰੋ ਮਹੰਤ ਹੁਣ ਤੁਸੀਂ।
ਸਾਡੇ ਨਹੀਂ ਉਹ ਕਰਦੇ ਤੋਂ ਪਰਲੇ ਵਿੱਚ ਕੋਈ ਨਹੀਂ ਬੋਲ ਦਿੰਦਾ, ਸਾਡੀ ਵਧਾਈ ਵਿੱਚ ਨਾ ਬੋਲਿਆ ਕਰ। ਹੋਰ ਹੋਰ ਬੋਲੋ।
ਐ ਨਾ ਕਰੋ ਜੀ, ਐ ਨਾ ਕਰੋ, ਅਸੀਂ ਤੁਹਾਨੂੰ ਉਹ ਤੁਹਾਨੂੰ ਹੀ ਕਹਿਣੇ ਆ ਅਸੀਂ।
ਦੇ ਵਿੱਚ ਵੇ ਨਾ ਰੱਬ ਉੱਤੋਂ ਵੇ। ਪੱਕਾ ਕਹਿ ਤੇਰਾ।
ਉਹ ਤੁਹਾਨੂੰ ਹੀ ਕਹਿਣੇ ਆ ਅਸੀਂ, ਤੁਹਾਨੂੰ ਹੀ ਕਹਿ ਸਕਦੇ ਆ ਅਸੀਂ, ਹੈਂ?
ਚਲੋ ਚਲੋ ਚਲੋ, ਚੱਲੀਏ। ਇੱਥੇ ਬੈਠੇ ਨਾ 2000 ਰੁਪਏ
ਐ ਨਾ ਕਰੋ ਹੁਣ, ਇੱਕ ਗਾਣਾ ਲਾ ਕੇ ਜਾਓ।
ਨੱਚ ਟੱਪ ਕੇ।
ਨਾ ਨਾ, ਗਾਣਾ ਲਾ ਕੇ ਜਾਓ, ਇਹ ਗੱਲ ਤਾਂ ਤੁਹਾਡੀ ਫਿਰ। ਆ ਲੈ, ਧੱਕਾ ਨਹੀਂ ਬਾਈ, 2100 ਰੁਪਿਆ ਦੇਤਾ ਇਹਨਾਂ ਨੂੰ ਅਸੀਂ ਵਧਾਈ ਦਾ। ਲੈ ਦੱਸੋ, ਸੁਣਾ ਯਾਰ, ਇੱਕ ਗਾਣਾ ਤਾਂ ਸੁਣਾਓ।
ਪੱਤੀ ਦਾ ਗਾਣਾ।
ਹਾਂ।
ਵਧੀਆ ਵੀਡੀਓ ਬਣਾਈ।
ਨਾ ਵਧੀਆ, ਸਿਹਰਾ ਗਾ ਦੇ, ਸਿਹਰਾ, ਸਿਹਰਾ ਗਾ ਦੇ, ਸਿਹਰਾ।
ਤੇਰਾ ਸੁਣਾ ਦੇ, ਤੇਰਾ ਹੀ ਤਾਂ ਮੰਨਦੀ ਆ।
ਸਿਰ ਸਿਹਰਾ ਬੰਨ੍ਹਿਆ, ਸਿਰ ਸਿਹਰਾ ਬੰਨ੍ਹਿਆ, ਘੁੰਡ ਮੁਖੜੇ ਤੋਂ ਲਾਹ, ਜੀਵੇ ਢੋਲਾ, ਤੇਰਾ ਜੀਵੇ ਢੋਲਾ ਨੀ ਤੇਰਾ ਜੀਵੇ ਢੋਲਾ, ਤੇਰਾ ਜੀਵੇ ਭੰਗੜਾ, ਤੇਰਾ ਜੀਵੇ ਭੰਗੜਾ। ਉਹਦੇ ਗੁੱਟ ਗਾਨਾ ਮੇਰੇ ਹੱਥ ਮਹਿੰਦੀ,
ਉਹਦੇ ਗੁੱਟ ਗਾਨਾ ਮੇਰੇ ਹੱਥ ਮਹਿੰਦੀ।
ਅਸਾਂ ਲਾਗੀਆਂ ਨੇ ਲੈਣਾ ਤੇਰੇ ਕੋਲੋਂ ਲਾਗ ਵੇ।
ਅਸਾਂ ਲਾਗੀਆਂ ਨੇ ਲੈਣਾ ਤੇਰੇ ਕੋਲੋਂ ਲਾਗ ਵੇ। ਅਸਾਂ ਲਾਡੀਆਂ ਨੇ ਲੈਣਾ
ਤੇਰੇ ਕੋਲੋਂ ਲਾਡਲੇ। ਵਗੇ ਫੁੱਲਾਂ ਦੀ ਹਵਾ, ਖਾਨਾ ਖੋਲ ਕੇ ਵਿਖਾ।
ਜੀਵੇ ਢੋਲਾ, ਤੇਰਾ ਜੀਵੇ ਬੰਨਣਾ, ਤੇਰਾ ਜੀਵੇ ਢੋਲਾ, ਤੇਰਾ ਜੀਵੇ ਬੰਨਣਾ।
ਹਾਏ ਸੋ ਬੰਨਾ ਜੀਵਨ ਤਾਂ ਸਤਿਗੁਰ ਲਾਏ ਭਾਗ, ਵਧਣ ਤੁਹਾਡੀ ਜੋੜੀਆਂ ਹੱਥ ਕੇ ਜਿੱਤਣ ਲਾਗ, ਤੁਹਾਡੇ ਕੋਠੇ ਉੱਤੇ ਮੋਰ, ਇੱਥੇ ਮੁੰਡਾ ਜੰਮੇ ਫੇਰ ਜਾਵਾਂ।
ਮੈਂ ਹੋਰ। ਸਾਲ ਨੂੰ ਫੇਰ ਆਵੇਂ, ਪ੍ਰਮਾਤਮਾ ਕਰੇ।
ਜਾਵਾਂ, ਸਾਲ ਨੂੰ ਵਧਾਈਆਂ ਲੈ ਕੇ ਜਾਵਾਂ।
ਆ ਗੁੜ ਦੇ ਜਾ ਗੁੜ। ਗੁੜ
ਗੁੜ ਲੈ ਲੈ ਭਾਈ।
ਕੁੜ ਕੇ ਗੁੜ ਦੇ ਦੇ।
ਦੋ ਸਿਰ ਦਾਣੇ ਨੇ ਭਾਈ।
ਲੈ ਬਾਈ, ਇਹ ਬੱਬੂ ਜੈਲਦਾਰ ਦੀ ਵਧਾਈ ਲੈਣ ਆਏ ਸੀ ਵਿਆਹ ਦੀ। ਆਨੰਦ ਸਿੰਘ ਜੈਲਦਾਰ ਦੇ ਪੋਤੇ ਦਾ ਵਿਆਹ ਹੋਇਆ ਸੀ ਸਾਡੇ ਦੰਦੀਵਾਲ ਪਰਿਵਾਰ ਚੋਂ, ਦੰਦੀਵਾਲ ਚੌਹਾਨ ਪਰਿਵਾਰ ਚੋਂ।
ਧਿਆਨ ਹੁੰਦਾ ਆ ਝੋਲ ਜਿੰਦੇ ਧਿਆਨ ਹੁੰਦਾ ਝੋਲ ਲੈ।
ਤੇ ਥੋੜਾ ਜਿਹਾ ਬਹੁਤ ਵਧੀਆ ਪ੍ਰੋਗਰਾਮ ਕੀਤਾ। ਧੰਨਵਾਦ ਮਹੰਤਾਂ ਦਾ ਇਹਨਾਂ ਦਾ। ਇਹਨਾਂ ਨੂੰ ਜ਼ਰੂਰ ਮੰਨ ਲਾ ਵੀ ਦਾਨ ਦਿਆ ਕਰੋ, ਕਿਉਂਕਿ ਇਹ ਖੁਸ਼ੀ ਮੰਗਦੇ ਆ ਮਹੰਤ ਤਾਂ ਹਰੇਕ ਤੋਂ, ਹਰੇਕ ਦੀ।
ਚੱਲੇ ਬਾਗੋ ਬਾਗ। ਤੂੰ ਲੈਣਾ ਤੂੰ ਨਾ ਖਾਣੇ ਗੁੜ, ਰੋਟੀ ਨੂੰ ਖਵਾਏਂਗੇ, ਤੂੰ ਖਾ ਲੈਣੇ।
ਇਹ ਕੀ ਖਾਊਗੀ?
ਝੋਲੀ ਕਰ ਆਦਾ ਬਣ ਜਾ ਆ ਦੋਨਾਂ ਸੇ ਗੁੜ ਨੂੰ ਖਵਾ ਦੇ ਮੁੰਡੇ। ਖਵਾ ਦੇ।
ਨਹੀਂ ਨਹੀਂ।
ਤੇਰਾ ਬਰਾਬਰ ਤੇਰਾ ਦੇ।
ਚੰਗਾ ਜੀ, ਚੰਗਾ ਮਹੰਤੋ, ਚੰਗਾ।
ਖਾ ਦੇ ਸਰੀਰ ਦੇ ਸੁਣਦਾ ਹੈ।
ਚੰਗਾ ਕਰ ਦਿਓ ਆਪਣਾ ਬਲੌਗ ਲਾਈਕ ਸ਼ੇਅਰ ਜੇ ਚੰਗਾ ਲੱਗਿਆ ਤਾਂ ਦੋਸਤੋ। ਲੈ ਹੀ ਗਏ ਵਧਾਈ।